ਜਾ ਸਕਦੇ ਹੋ ਔਰ ਦਰਸ਼ਨ ਕਰਕੇ ਫਿਰ ਵਾਪਸ। ਸਰਦਾਰ ਸਾਨੂੰ ਤੁਹਾਨੂੰ ਦੱਸਿਆ ਸੀ ਕਿ ਹਜ਼ੂਰ ਆ ਰਹੇ ਨੇ ਤੇ ਉਹਨਾਂ ਦੇ
ਚੜ੍ਹਦੀ ਕਲਾ ਚ ਰਹੋ ਜੀ। ਅਕਾਲ ਪੁਰਖ ਖੁਦਾ ਤੁਹਾਡੇ ਹੱਥ
ਸਤਿ ਸ਼੍ਰੀ ਅਕਾਲ ਜੀ, ਅਸਲਾਮ ਅਲੈਕੁਮ। ਉਮੀਦ ਕਰਦੇ ਹਾਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੇ ਤੁਸੀਂ ਵੇਖਿਆ ਹੋਏਗਾ, ਬਹੁਤ ਲਾਈਕ ਕਾਮਨ ਕਾਮਨਲੀ ਲਾਈਕ ਮੁਸਲਮਾਨ ਜਿਹੜੇ ਨੇ ਗੁਰਦੁਆਰਾ ਸਾਹਿਬ ਦਾ ਸਾਹਿਬ ਤੇ ਜਾਂਦੇ ਨੇ, ਸਪੈਸ਼ਲੀ ਜਾਂਦੇ ਨੇ। ਲੇਕਿਨ ਇੱਥੇ ਇੱਕ ਕਪਲ ਹੈ, ਇੱਕ ਮੁਸਲਿਮ ਕਪਲ, ਜਿਨ੍ਹਾਂ ਨੇ ਵਿਆਹ ਕਰਦਿਆਂ ਨਾਲ ਹੀ Nankana Sahib ਪਹੁੰਚ ਗਏ ਨੇ, ਗੁਰਦੁਆਰਾ ਸਾਹਿਬ ਪਹੁੰਚ ਗਏ ਨੇ ਉੱਥੇ। ਠੀਕ ਹੈ, ਕਿਸ ਲਈ ਪਹੁੰਚੇ ਨੇ, ਲਾਈਕ ਇਹਨਾਂ ਦੀ ਕੀ ਅਫੀਲੀਏਸ਼ਨ ਹੈ? ਇਹ ਮੁਸਲਿਮ ਕਪਲ ਤੇ ਹੈ। Let's see, ਇਹ ਵੀਡੀਓ ਵੇਖਦੇ ਹਾਂ, ਪਹਿਲਾਂ ਵੀਡੀਓ ਵੇਖ ਲੈਂਦੇ ਹਾਂ, ਫਿਰ ਤੁਹਾਡੇ ਨਾਲ ਮਜ਼ੀਦ ਗੱਲ ਕਰਾਂਗੇ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਬਹੁਤ ਸ਼ੁਕਰੀਆ।
ਓਏ ਹੋਏ,
ਬੜੇ ਪਿਆਰ ਲਵਾਂਗੇ।
ਵਧੀਆ ਹੋ ਗਿਆ, ਵਧੀਆ। ਹਰਮੰਦਰ ਸਾਹਿਬ, ਅੱਛਾ ਅੱਛਾ ਅੱਛਾ, ਓਕੇ ਓਕੇ, ਇੰਡੀਆ ਤੋਂ ਨੇ ਉਹ,
ਕੀ ਨਾਮ ਮੁੰਡੇ ਦਾ?
ਜ਼ੈਨ ਅਮੀਨ
ਹਰਮੰਦਰ ਸਾਹਿਬ ਤੋਂ ਆਏ ਨੇ ਉਹ।
ਬੱਚੀ ਦਾ?
ਸਾਰਾ ਖਾਨ।
ਹੂੰ ਹੂੰ ਆਸ਼ੀਰਵਾਦ ਲੈਣ ਆਏ ਨੇ।
ਚੜ੍ਹਦੀ ਕਲਾ ਚ ਰਹੋ। ਗੁਰੂ ਹੱਥ ਮਹਾਰਾਜ ਹਮੇਸ਼ਾ ਤੁਹਾਨੂੰ ਮਿਹਰਾਂ ਭਰਿਆ ਹੱਥ ਰੱਖੇ।
ਓਕੇ ਓਕੇ, ਬਲੈਸਿੰਗਸ ਵਾਸਤੇ।
ਇਹੋ ਸ਼ਗਨ ਆ ਤੁਹਾਨੂੰ।
ਹੂੰ ਵਧੀਆ, ਉਹਨਾਂ ਨੇ ਕੁਝ ਦਿੱਤਾ ਇਹਨਾਂ ਨੂੰ ਗਿਫਟ ਵੀ।
ਇਹਨਾਂ ਦੀ ਸਰਕਾਰ ਅੱਜ ਹੀ ਸ਼ਾਦੀ ਹੋਈ ਹੈ ਔਰ ਸ਼ਾਦੀ ਤੋਂ ਅਸੀਂ ਬਰਾਤ ਲਾਹੌਰ ਨੂੰ ਚਲੀ ਗਈ ਹੈ ਔਰ ਅਸੀਂ ਸਿੱਧਾ ਇੱਧਰ ਆ ਗਏ ਲੈ ਕੇ ਬਾਬਾ ਜੀ ਦੇ ਦਰਸ਼ਨ ਕਰਾਉਣ ਵਾਸਤੇ।
ਹਾਂ, ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ।
ਦਰਸ਼ਨ ਕੀਤਾ, ਸਰਦਾਰ ਨੇ ਪਰਮਿਸ਼ਨ ਦਿੱਤੀ ਕਿ ਤੁਸੀਂ ਦਰਸ਼ਨ ਕਰ ਸਕਦੇ ਹੋ, ਲੈ ਕੇ ਜਾ ਸਕਦੇ ਹੋ ਔਰ ਦਰਸ਼ਨ ਕਰਕੇ ਫਿਰ ਵਾਪਸ।
ਤਾਂ ਵਧੀਆ ਹੋ ਗਿਆ।
ਸਰਦਾਰ ਸਾਨੂੰ ਤੁਹਾਨੂੰ ਦੱਸਿਆ ਸੀ ਕਿ ਹਜ਼ੂਰ ਆ ਰਹੇ ਨੇ ਤੇ ਉਹਨਾਂ ਦੇ
ਚੜ੍ਹਦੀ ਕਲਾ ਚ ਰਹੋ ਜੀ। ਅਕਾਲ ਪੁਰਖ ਖੁਦਾ ਤੁਹਾਡੇ ਹੱਥ ਤੰਗ ਆ। ਆਪਾਂ ਹਮੇਸ਼ਾ ਚੰਗੇ ਕਰਮ ਕਰਨੇ ਆ। ਸਾਰਿਆਂ ਰੱਬ ਖੁਦਾ ਨੂੰ ਵੇਖਣਾ, ਬਸ ਇਹੀ ਸਾਨੂੰ ਸਿਖਾਇਆ ਗਿਆ। ਵਾਹਿਗੁਰੂ ਜੀ ਕਾ ਖਾਲਸਾ।
ਜੀ, ਇਹ ਵੀਡੀਓ ਤੁਸੀਂ ਵੇਖੀ ਹੈ, ਪਾਕਿਸਤਾਨੀ ਮੁਸਲਿਮ ਕਪਲ ਵਿਆਹ ਤੋਂ ਫੌਰਨ ਬਾਅਦ ਇੱਥੇ ਪਹੁੰਚ ਗਏ ਨੇ Nankana Sahib. ਤੇ Nankana Sahib ਪਹੁੰਚਣ ਦੀ ਵਜ੍ਹਾ ਕੀ ਸੀ ਕਿ ਇੱਥੇ ਆਸ਼ੀਰਵਾਦ ਲੈਣ ਆਏ ਨੇ, ਬਲੈਸਿੰਗਸ ਵਾਸਤੇ ਆਏ ਨੇ, ਠੀਕ ਹੈ, ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਆਏ ਨੇ। ਤੇ ਇਹਨਾਂ ਨੇ ਜਿੰਜ ਦੱਸਿਆ ਤੇ ਲਾਈਕ ਬਹੁਤ ਵਧੀਆ ਲੱਗਿਆ ਵੇਖ ਕੇ ਕਿ ਲਾਈਕ ਮੁਸਲਿਮਸ ਤੇ ਸਿੱਖਾਂ ਦੀ ਐਨੀ ਅਫੀਲੀਏਸ਼ਨ ਹੈ ਆਪਸ 'ਚ ਕਿ ਲਾਈਕ ਮੁਸਲਿਮਸ ਤੇ ਜਾਂਦੇ ਰਹਿੰਦੇ ਨੇ, ਠੀਕ ਹੈ, ਗੁਰਦੁਆਰਾ ਸਾਹਿਬ, ਲੇਕਿਨ ਸਪੈਸ਼ਲੀ ਵਿਆਹ ਤੋਂ ਫੌਰਨ ਬਾਅਦ ਇੰਝ ਆਉਣਾ Nankana Sahib ਸਪੈਸ਼ਲੀ, ਲਾਈਕ ਇੱਕ ਇਹੋ ਜਿਹੀ ਥਾਂ ਜਿਹੜੀ ਸਿੱਖਾਂ ਦੇ ਦਿਲ ਦੇ ਬਹੁਤ ਕਰੀਬ ਹੈ, ਇੱਕ ਐਸੇ ਐਸੀ ਪਵਿੱਤਰ ਜਗ੍ਹਾ ਹੈ ਕਿ ਜਿਹਦਾ ਮੁਕਾਮ ਬਹੁਤ ਬਹੁਤ ਉੱਚਾ ਹੈ, ਠੀਕ ਹੈ। ਤੇ ਤੁਸੀਂ ਕੀ ਕਹੋਗੇ ਇਹਦੇ ਬਾਰੇ 'ਚ? ਤੁਹਾਡਾ ਕੀ ਕਹਿਣਾ ਹੈ? ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ।